ਹਾਂਜੀ, ਗੁੱਡ ਮਾਰਨਿੰਗ ਹੋ ਗਈ ਹੈ ਜੀ। ਸੁੱਤੇ ਉੱਠ ਗਏ ਜੀ, ਗੁੱਡ ਮਾਰਨਿੰਗ ਹੋ ਗਈ ਆ। ਇੱਧਰ ਆਲੂ ਸਾਡਾ ਸੁੱਤਾ ਆ। ਆਹ ਦੇ ਆਲੂ ਸੁੱਤੀ ਆ, ਉਹਦੇ ਆਹ ਦੇ ਆਲੂ। ਲੋ ਜੀ, ਆਪਾਂ ਉੱਠ ਗਏ ਆ ਜੀ, ਭੁੱਖ ਲੱਗੀ ਹੋਈ ਆ, ਕੁਝ ਖਾ ਪੀ ਲਈਏ, ਫੇਰ ਕਰਦੇ ਆ ਤੁਹਾਡੇ ਨਾਲ ਗੱਲਬਾਤ। ਲੋ ਜੀ, ਸਹਿਜ ਉੱਠ ਗਈ ਹੈ ਜੀ। ਸਹਿਜ, ਸਹਿਜ ਉੱਠ ਕੇ ਭੱਜ ਗਈ ਆ, ਫਰੈਸ਼ ਹੋਣ ਚੱਲੀ ਆ। ਉਹ ਜੀ ਸਹਿਜ ਉੱਠ ਗਈ ਕਹਿੰਦੇ। ਕੀ ਖਾਂਦੀ ਪਈ ਆ? ਕੀ ਖਾਂਦੀ ਪਈ ਆ? ਤੂੰ ਕਿੱਦਾਂ ਕ- ਖੜੀ ਕੂਲਰ ਲੱਗੇ?
ਕੂਲਰ ਅੰਦਰ ਕਰਾ ਹੁਣ।
ਕਰ ਲਾ ਆਪੇ ਹੀ।
ਇਹ ਨੀ ਸੱਚ ਹੋਣਾ ਮੇਰੇ ਤੋਂ।
ਆਪੇ ਹੀ ਕਰੋ, ਆਪੇ ਹੀ। ਸਹਿਜ, ਆਪੇ ਹੀ ਕਰੋ ਕਹਿ।
ਚਾਹ ਪੀਣੀ ਆ ਹਲੇ।
ਆਹ ਬਾਲ ਕਿੱਦਾਂ ਖਲਾਰੇ ਝੱਟ। ਮੈਂ ਮਈਆਂ ਬੁੱਢੀ।
ਨਹੀਂ, ਹੁਣ ਉੱਠਦੀ ਤੇਰੇ ਵਾਂਗੂ ਮੇਕਅਪ ਕਰਨ ਲੱਗ ਪਈ ਆ।
ਹੈ?
ਉੱਠਦੇ ਤੇਰੇ ਵਾਂਗੂ ਮੇਕਅਪ ਕਰਨ ਲੱਗ
ਮੈਂ ਕਿਹੜਾ ਮੇਕਅਪ ਕਰਦਾ? ਆਪਾਂ ਰੋਟੀ ਖਾ ਲਈ ਆ ਜੀ ਉੱਠ ਕੇ ਸਵੇਰੇ। ਆਪਾਂ ਆਪਣੀ ਡਾਈਟ ਖਾਣੀ ਪੂਰੀ।
ਕੀ ਆ?
ਜਸਲੀਨ ਉੱਠ ਗਈ ਕਹਿੰਦੇ, ਜਸਲੀਨ ਉੱਠ ਗਈ ਆ। ਜਸਲੀਨ, ਹਾਂ।
ਬਾਲ ਵੀ ਉਹ
ਜਸਲੀਨ।
ਕੈਮਰਾ ਦੇਖ।
ਕੈਮਰਾ ਦੇਖਦੀ ਜਸਲੀਨ ਕਹਿੰਦੇ। ਉੱਠ ਜਾ।
ਉਹਨੇ ਇੱਕ ਕਿਹੜੇ ਤੂੰ ਬਾਜ ਮਾਰ।
ਜਸਲੀਨ, ਦੱਸੋ ਏ।
ਉਹਨੂੰ ਪਤਾ ਮੈਨੂੰ ਬਾਜਾਂ।
ਹਾਂ, ਕੀ ਹੋਇਆ? ਓਏ ਆਲੂ ਏ, ਆ ਜਾ, ਆ ਜਾ, ਆ ਜਾ, ਆ ਜਾ, ਆਇਆ।
ਸਬਜ਼ੀ ਬਣਾਈ ਹੈ।
ਰਵਾਤੀ ਦੱਸ।
ਰਵਾਤੀ।
ਚੁੱਪ ਕਰਾ ਉਹਨੂੰ ਹੁਣ।
ਓਏ ਓਏ ਓਏ।
ਚੁੱਪ ਕਰਾ।
ਜਸਲੀਨ ਮਾਰੇ ਦੇ ਕਹਿੰਦੀ ਚੁੰਡੀ ਵੱਜਣੀ ਆ ਗਈ।
ਮੇਰੇ ਬਾਹਾਂ ਹੀ ਖਾ ਲੈਂਦੀ ਇਹ ਤਾਂ ਸਾਰਿਆਂ ਨੂੰ ਖਾਣ ਲੱਗੀ।
ਗੌਰ ਥੱਪੜ।
ਜਸਲੀਨ, ਕੀ ਹੋਇਆ?
ਤੇ ਬੈਠੀ ਆ।
ਕਹਿੰਦੀ ਮਾਮਾ ਦੁਖੀ ਬਹੁਤ ਆ।
ਹਾਂ।
ਲੈ ਫੇਰ ਉੱਤੇ ਵੜ ਲਈ। ਆਰਾਮ ਨਾਲ ਬੈਠੀ ਆ।
ਹਾਂ।
ਜਸਲੀਨ।
ਜੀ ਸਤਿ ਸ੍ਰੀ ਅਕਾਲ ਸਾਰਿਆਂ ਨੂੰ ਜੀ, ਕਿਵੇਂ ਸਾਰੇ ਠੀਕ ਹੀ ਹੋਣਗੇ?
ਆ ਕਿੱਥੋਂ ਕੱਢਿਆ ਹੋਣਾ?
ਤੇ ਜਿਵੇਂ ਕਿ ਤੁਹਾਨੂੰ ਪਤਾ ਕੱਲ ਆਪਾਂ ਇੱਥੇ ਆਏ ਸੀਗੇ ਦੀਦੀ ਹੁਣਾਂ ਕੋਲ, ਤੇ
ਦੱਸ ਵੀ ਦੇ ਇਹ ਚੋਂ ਹੀ ਸੀ ਵਿਆ।
ਆਹ
ਹੁਣ ਆਪਾਂ ਚੱਲੇ ਆ ਜੀ ਘੁੰਮਣ ਫਿਰਨ ਦੀ ਤਿਆਰੀ 'ਚ ਆ। ਤੁਸੀਂ ਸਾਰੇ ਜਣੇ ਬਲੌਗ ਨਾਲ ਬਣੇ ਰਹੋ ਤੇ ਬਲੌਗ ਨੂੰ ਐਂਡ ਤੱਕ ਦੇਖਿਓ। ਅਮਨਪ੍ਰੀਤ ਜੀ ਰੈਡੀ ਹੁੰਦੇ ਆ, ਇਹਦੇ ਕਹਿੰਦੇ ਕੱਪੜੇ ਨਹੀਂ ਪੂਰੇ ਹੁੰਦੇ। ਚੈੱਕ ਕਰੋ ਜੀ, ਡਰੈਸਿੰਗ ਸੈਂਸ ਦੇਖੋ ਇਹਦੀ। This is dressing sense, that is ma'am dressing dressing sense ਕਹਿੰਦੇ ਹੁੰਦੇ।
ਮੰਮੀ ਫੜ ਲਾ ਕੁੜੀ।
ਬਾਲ ਤਾਂ ਉੱਪਰੋਂ ਸਵਾਈ ਕਰਦੀ ਫੇਰ ਉਹ ਤੋਂ।
ਇਹ ਤੁਹਾਡੀ ਆਪਣੀ ਅਮਨਪ੍ਰੀਤ ਕੌਰ, ਇਹ ਤੁਹਾਡਾ ਆਪਣਾ ਵਿਕਰਮ, ਇਹ ਤੁਹਾਡੀ ਆਪਣੀ ਸਹਿਜਪ੍ਰੀਤ ਕੌਰ। ਸਹਿਜਪ੍ਰੀਤ,
ਉਹ ਪਰੇ ਹਟ ਜਾ। ਹਾਂ,
ਇਹ ਬਲੌਗ ਬਣਦਾ ਹੈ, ਹਿਸਾਬ ਨਾਲ ਬੋਲ।
ਪਤਾ ਮੈਨੂੰ ਬੰਦਾ। ਹਾਂ, ਉਹਨਾਂ ਨੂੰ ਹਿਸਾਬ ਨਾਲ ਬੋਲ।
ਆਹੋ ਦੇਖ ਲਓ, ਇਦਾਂ ਹੁੰਦੀ ਬੇਇੱਜ਼ਤੀ ਬਲੌਗ 'ਚ। ਚਲੋ ਕੋਈ ਗੱਲ ਨਹੀਂ, ਬਾਕੀ ਬਲੌਗ ਨਾਲ ਬਣੇ ਰਹੋ, ਐਂਡ ਤੱਕ ਦੇਖਿਓ ਪੂਰਾ।
ਹਿੰਦੀ।
ਲਓ ਜੀ, ਮਿੱਠੀ ਗੋਲੀ ਖਾ ਲਈ ਇੱਕ, ਭਾਜੀ ਦੀ ਮਿੱਠੀ ਗੋਲੀ ਹੈ ਇਹ। ਇਹ ਹੈਗੀ ਆ ਜੀ ਮਿੱਠੀ ਗੋਲੀ ਔਰੇਂਜ ਫਲੇਵਰ ਦੀ। ਮੰਮੀ ਕਿਹੜੀ ਆ?
ਮਿੱਠੀ ਗੋਲੀ।
ਮਿੱਠੀ ਗੋਲੀ। ਤੁਸੀਂ ਕੀ ਕਰੀ ਜਾਂਦੇ ਆ? ਪ੍ਰੈਸ ਕਰਦੇ? ਪ੍ਰੈਸ। ਮੰਮੀ ਮੈਨੂੰ ਪ੍ਰੈਸ ਕਰਦੀ ਆ, ਪ੍ਰੈਸ ਪ੍ਰੈਸਿੰਗ ਹੋ ਰਹੀ, ਪ੍ਰੈਸਿੰਗ। ਆਹ ਖਾ ਲਈ ਮਿੱਠੀ ਗੋਲੀ,
ਕੀ ਹੁੰਦੀ ਫਿਰ ਅਸੀਂ?
ਔਰੇਂਜ ਫਲੇਵਰ ਆ।
ਮੈਨੂੰ
ਕੁਝ ਕੁਝ
ਮੰਮੀ ਚੱਲ ਵੀ, ਕੁੜੀ ਨੂੰ ਫੜ ਲਾ, ਪਾ ਦੇ ਕੁੜੀ ਦੇ ਹਿੱਦੇ ਕੱਪੜੇ।
ਚੱਕੋ ਮੈਡਮ।
ਉਧਰ ਆਏ, ਮੂੰਹ ਦਿਖਾ ਕਿੱਦਾਂ ਲੱਗਦਾ ਤੇਰਾ।
ਲਿਆ ਚੱਕ ਕੁੜੀ ਲਿਆ ਦੇ।
ਮੈਂ ਦੁੱਧ ਪਾ ਲਿਆ ਕੁੜੀ ਦੇ, ਉਧਰ ਹੀ ਪਾ, ਉਹਦਾ ਉੱਠਣਾ ਨਹੀਂ ਉਹ।
ਲਿਆ ਦੇ। ਪਾ ਲੈਣਾ।
ਦੋਸਤੋ ਕੀ ਹਾਲ ਚਾਲ ਹੈ? ਫੜਾਤੀ ਆ ਕਾਕੇ ਮੇਰੇ ਨੂੰ ਬੋਤਲ ਫੜਾਤੀ ਹੈ।
ਇੱਧਰ ਆ, ਇੱਧਰ, ਇੱਧਰ ਆ, ਕੁੰਡਾ ਲਾ ਕੇ ਆ ਵੀ, ਉਹ ਕੁੰਡਾ ਲਾ, ਦੇ ਲਾ, ਚੱਲ ਲਾ, ਚੱਲ ਲਾ ਲਾ ਕੁੰਡਾ।
ਕੁੰਡਾ ਲਾ ਦਿੰਦੇ ਆ ਜੀ ਸਾਰੇ ਜਾਣੇ ਨਾਲ ਮੇਰੇ ਹੋ ਕੇ ਕੁੰਡਾ ਲਵਾਓ।
ਉਰੇ ਆ ਚਿੱਟੇ ਕੱਪੜੇ ਪਾ।
ਲਓ ਜੀ ਕੁੰਡਾ ਵੀ ਲਾਤਾ ਆਪਾਂ। ਯਾਰ ਨਹੀਂ ਲੱਗਦਾ ਕੁੰਡਾ, ਹੁਣ ਮੈਂ ਕੀ ਕਰਾਂ, ਲਾਤਾ। ਚੱਲ ਲੋ ਜੀ ਕੁੰਡਾ ਲਾਤਾ, ਚੱਲੇ ਆ ਜੀ। ਕਿੱਥੇ ਚੱਲੇ ਆ? ਕੀ ਫੜੂੰਗੇ? ਬੋਤਲ ਫੜਾ। ਆ ਲੈ ਬਲੋਕ ਤਿਆਰ ਕਰ ਤੂੰ, ਫੜ ਕਰ ਗੱਲ ਸਾਰਿਆਂ ਨਾਲ ਗੱਲ ਕਰ, ਕਰ ਗੱਲ,
ਵੀਡੀਓ ਬੰਦ ਹੋਈ ਜਾਂਦੀ, ਚੱਲਣ ਦਾ ਨਹੀਂ ਵੀਡੀਓ ਬਣਾਓ ਕੋਈ, ਬੰਦ ਹੋ ਜਾਂਦੀ ਆ, ਬਣਾਓ ਆਪਣੇ ਆਪ।
ਬੋਲ ਵੀ ਵਿੱਚ। ਇਹ ਬੋਲਦੀ ਨਹੀਂ ਪਈ। ਲੈ ਫੜਾ ਜੀ, ਆ ਫੜੋ
ਨਾਨੀ ਖੋਲ ਖੁੱਲੀ ਬੈਠ ਗਈ ਆ।
ਐ ਵੀ ਕੁੜੀ ਨਿੱਕਰਾਂ ਲੈ ਲਈਆਂ ਆ।
ਸਾਰੇ ਪਿੱਛੇ ਹੋ,
ਦੇ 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 ਦੇ। ਹਾਂ, ਸ਼ਰਮ ਤਾਂ ਨਹੀਂ ਆਉਂਦੀ?
ਸਹਿਜੂ ਐ ਵੀ
ਚੱਲ ਉਧਰ।
ਹੁੰਦੀ ਆ।
ਐ ਵੀ ਆਉਂਦੀ ਆ।
ਲਓ ਜੀ ਤੁਰ ਪਏ ਆ। ਕਹਿੰਦੇ ਗੱਡੀ 'ਚ ਕੂਲਿੰਗ ਬਹੁਤ ਹੌਲੀ ਹੁੰਦੀ ਆ, ਟੈਂਪਰੇਚਰ ਬਹੁਤ ਜ਼ਿਆਦਾ ਗਰਮੀ ਦਾ, ਪੰਤਾਲੀ ਡਿਗਰੀ ਸੈਲਸੀਅਸ ਟੈਂਪਰੇਚਰ ਆ।
ਦੱਸ ਤਾਂ
ਨਹੀਂ ਨਹੀਂ ਪੁੱਤ, ਲਾ।
ਕੀ ਦੱਸੀਏ?
ਕੱਪੜੇ ਪਾਉਂਦੀ ਮੈਂ ਉਹਦੇ।
ਪਾਲਾ ਪਾਲਾ, ਕੋਈ ਗੱਲ ਨਹੀਂ। ਤੇ ਪੁੱਠਾ ਗਲਾ ਪਾਤਾ ਜਸਲੀਨ ਦੇ।
ਗਲਾ ਹੀ ਪੁੱਠਾ ਪਾ ਲਿਆ ਈ ਆ। ਖੜੀ ਹੋ।
ਨਿਕਲ ਕੇ ਪੜਾ ਸਾਰੀ ਬਣਾਈ ਚੜਾਈ ਵਾਲੀ ਵੀਡੀਓ।
ਲੋ ਜੀ, ਆਹੋ ਲੋ ਜੀ, ਆਪਾਂ ਪਹੁੰਚ ਗਏ ਜੀ।
ਉਹ ਮਧੋਲਾ ਕਰਿਆ
ਮੈਨੂੰ ਤਾਂ ਘਬਰਾਹਟ ਹੁੰਦੀ ਆ।
ਅਮਨ ਕਹਿੰਦੀ ਮੈਨੂੰ ਘਬਰਾਹਟ ਹੁੰਦੀ ਆ, ਇਹਨੂੰ ਨਿੰਬੂ ਪਾਣੀ ਪਿਲਾਓ, ਸ਼ਿਕੰਜਵੀ ਵਾਲਾ, ਸ਼ਿਕੰਜਵੀ ਵਾਲਾ ਨਿੰਬੂ ਪਾਣੀ ਪਿਲਾਓ।
ਚਲੋ ਖੁੱਲ ਗਏ ਮੁੱਦ ਦੇ ਥੱਲੇ ਟੁਵਾਈ ਨਾ ਹੋਵੇ।
ਸਿੱਧੇ ਚੱਲੇ। ਆਲੂ ਵੀ ਨਾਲ ਹੀ, ਆਲੂ ਵੀ ਨਾਲ ਹੀ। ਆਏ ਰੱਬਾ ਮੇਰਿਆ।
ਉਹਨੇ ਇਹਦੇ ਥੱਲੇ ਟੁਵਾਈ ਹੋਵੇ ਤਾਂ ਨਾ ਉਤਰੇ।
ਭਾਜੀ ਕਹਿੰਦਾ
ਸਹਿ ਵੀ ਪਿਆਰ ਨਾਲ ਚਾਪ
ਇੱਧਰ ਦਰਿਆ ਤੇ ਜਾ ਕੇ ਮਿਲਣਾ ਨਹੀਂ।
ਅਮਨ
ਲਓ ਜੀ, ਆਪਾਂ ਲੋਕੇਸ਼ਨ ਤੇ ਪਹੁੰਚ ਚੁੱਕੇ ਹਾਂ ਜੀ। ਬਹੁਤ ਸ਼ਾਨਦਾਰ ਲੋਕੇਸ਼ਨ।
ਪਰ ਹੜ
ਇਹ ਕੀ ਆ ਤੈਨੂੰ? ਇਹ ਵੀਡੀਓ ਦੇ ਸਾਫ ਬੰਦੀ ਤੇ। ਹਾਂਜੀ, ਲੋ ਜੀ, ਪਹੁੰਚ ਗਏ ਆ ਜੀ।
ਲੋ ਬਈ ਮਿੱਤਰੋ, ਅਸੀਂ ਪਹੁੰਚ ਗਏ ਲੋਕੇਸ਼ਨ ਤੇ।
ਪੰਜ ਪੰਜ ਲੱਖ ਹੋ ਚੱਲੇ।
ਬਾਹਰ
ਲੋਕੇਸ਼ਨ ਚੈੱਕ ਕਰੋ ਸਾਰੇ ਜਣੇ।
ਪਾਣੀ ਕਿਤੇ ਬਲੂ ਵੀ ਕਰਦਾ ਆ।
ਉਹਦੇ ਆਪੋ ਆਪਣੇ ਬਲੋਗ ਬਣਦੇ, ਆਪੋ ਆਪਣੇ।
ਅੱਗਾ ਕੁੱਤਾ।
ਪਾਣੀ ਕਹਿੰਦੇ
ਕਹਿੰਦੀ ਅੱਗੇ ਕੁੱਤਾ, ਕਹਿੰਦੀ ਅੱਗੇ ਕੁੱਤਾ। ਲੋ ਜੀ ਮਿੱਤਰੋ, ਲੋਕ ਨਾ ਬਣੇ ਰਹੋ ਸਾਰੇ ਜਣੇ।
ਪਹੁੰਚ ਗਏ ਆ। ਪਿੱਛੇ ਹੁੰਦੇ ਇਹਨਾਂ ਨੂੰ ਫੋਨ ਆ ਗਿਆ।
ਬਹੁਤ ਸੋਹਣੀ ਲੋਕੇਸ਼ਨ ਇੱਥੇ,
ਥੋੜੀ ਨਹੀਂ ਹੁੰਦਾ।
ਚੜਾਈਆਂ ਚੜ੍ਹਦੀਆਂ ਇੱਧਰ ਤਾਂ ਪੂਰੀਆਂ। ਹੂੰ ਆਜੋ ਆਜੋ, ਪਿੱਛੇ ਰਹਿ ਗਏ ਤੁਸੀਂ ਸਾਰੇ ਜਣੇ, ਭੱਜ ਕੇ ਆਓ।
ਆ ਜਾਂਦੇ ਆ।
ਦੇਖ ਮੈਂ ਕਿੰਨੀ ਤੇਜ਼ ਤੁਰਨ ਦਿਆ ਤੁਹਾਡੇ ਨਾਲੋਂ, ਦੇਖ ਫੁਰਤੀ ਦੇਖ ਮੇਰੀ। ਆਜੋ ਆਜੋ ਆਜੋ, ਚੜਾਈਆਂ ਚੜਿਓ ਸਾਰੇ ਹੀ।
ਇੱਕ ਮਹੀਨੇ ਦੀ ਫੀਸ ਪਾ ਲਓ, ਤੁਹਾਡਾ ਰਹਿ
ਬਲੌਗਰ ਆ ਗਏ।
ਹੈਂ
ਜਾਣਾ। ਤੁਸੀਂ ਇੱਕ ਦਿਨ ਵਾਸਤੇ ਕਰਾਉਣੀ ਤੇ ਬਾਅਦ ਚੋਂ ਕਰਾਵਾਂਗੇ ਫੇਰ ਭਾਜੀ ਇੱਕ ਦਿਨ
ਹਾਏ, ਥੱਲੇ ਲੋਕੇਸ਼ਨ ਦੇਖੀ।
ਲੋ ਜੀ ਜੀ ਲੋ ਜੀ,
ਜਾ ਕੇ ਤਾਂ ਫਿਰ ਬੰਦਾ
ਇਹ ਮੋਟਰਸਾਈਕਲ ਤੇ ਘੁੰਮ ਕੇ ਆਏ ਆ।
ਕੌਣ?
ਪ੍ਰੀ ਪ੍ਰੀਤੀ ਦਾ
ਬਿੱਕੂ ਗਿਆ ਈ ਕਿਤੇ?
ਕੋਈ ਚੱਕਰ ਨਹੀਂ ਹੁੰਦਾ।
ਮਕਲੋੜਗੰਜ
ਉੱਥੇ ਠੰਡਾ ਨੂੰ।
ਬਰਫ਼ ਪੈਂਦੀ ਆ।
ਹੂੰ,
ਸਾਡੇ ਤਾਂ ਲੱਗ ਗਈ ਆ ਇੱਥੋਂ,
ਸਹੀ ਹੈ।
ਇੰਨੀ ਵੀ ਨਹੀਂ ਲੱਗੇ, ਅੱਗੇ ਆ ਜਾਂਦੇ।
ਨਹੀਂ, ਏਦਾਂ ਇੱਧਰ ਦੀ ਕਿੱਥੋਂ ਲੱਗ ਗਏ।
ਨਹੀਂ ਆ ਯਾਰ, ਵਿੱਚ ਮਗਰ ਆ
ਲੋ ਜੀ, ਲੋਕੇਸ਼ਨ ਚੈੱਕ ਕਰੋ।
ਰੋਸ਼ਨ ਵੀਡੀਓ ਬਣਾਉਣਾ ਉਹਨੂੰ ਪਾਣੀ ਪੀਣਾ ਹੀ ਘੁੱਟ।
ਕੀ ਹੋਇਆ?
ਦੱਸੋ ਏ, ਦੱਸੋ ਏ, ਆਲੂ ਏ ਆਲੂ। ਹਾਂਜੀ ਬਾਬਿਓ,
ਅਨ ਹੱਸਦਾ।
ਆ ਲਾ ਦੋ, ਆ ਲਾ ਦੋ, ਆ ਲਾ ਦੋ।
ਇੱਧਰ ਵੀਡੀਓ ਬਣਨ ਦਈਆਂ ਆ। ਹਾਂਜੀ ਲੋ ਜੀ, ਉੱਥੋਂ ਆਪਾਂ ਨਿਕਲ ਗਏ ਆ ਜੀ ਤੇ ਗਰਮੀ ਬਹੁਤ ਜ਼ਿਆਦਾ ਸੀਗੀ ਤੇ ਹੁਣ ਆਪਾਂ ਵਾਪਸੀ ਚੱਲੇ ਆ ਜੀ।
ਬਹੁਤ ਜ਼ਿਆਦਾ ਗਰਮੀ। ਹਾਂ, ਸਾਡੀ ਛੋਟੋ ਜਿਹੜੀ ਰੋਣ ਲੱਗ ਪਈ ਸੀ ਤੇ ਆਪਾਂ ਗਿਆ ਬਹੁਤ ਘੁੰਮ ਲਿਆ ਆ, ਹੁਣ ਚੱਲੀਏ ਤੇ ਰਾਤ ਜਾ ਕੇ ਕਿਤੇ ਪੀਣੇ ਖਾਣਾ ਹੁੰਦਾ, ਰੁਕਦੇ ਆ ਕਿਤੇ ਹੋਰ ਵੀ।
ਬਹੁਤ ਘੁੰਮ ਲਿਆ ਤੇ ਰਾਤ ਜਾ ਵਧੀਆ ਰਿਹਾ ਜੋ ਵੀ ਸੀ, ਵਧੀਆ ਸਿਸਟਮ ਸੀਗਾ,
ਪ੍ਰੋਸੀਜਰ।
ਪ੍ਰੋਸੀਜਰ ਵਧੀਆ ਰਿਹਾ। ਹੁਣ ਵਾਪਸੀ ਚੱਲੇ ਆ ਜੀ, ਕਿਤੇ ਰਾਹ 'ਚ ਸਟੇ ਕਰਦੇ ਆ ਤੇ ਇੱਥੇ ਰੁਕਦੇ ਆ ਕਿਤੇ।
ਧੁੱਪ ਬਹੁਤ ਜ਼ਿਆਦਾ ਆ ਤੇ ਆਪਣਾ ਖਿਆਲ ਰੱਖੋ ਸਾਰੇ ਜਾਣੇ, ਧੁੱਪ ਤੋਂ ਬਚ ਕੇ ਰਹੋ ਜਿੰਨਾ ਰਹਿ ਹੁੰਦਾ, ਸੇਫ ਰਹੋ। ਤੇ ਕੁੜੀ ਸਾਡੀ ਛੋਟੀ ਜੀ
ਕੁੜੀ ਔਖੀ ਬੋਲਦੀ
ਚੱਲ ਹੁਣ ਮਿਰਚ ਕਰ ਦੇ।
ਦੁੱਧੂ ਪੀਂਦੀ ਆ।
ਕੋਲਡ ਡਰਿੰਕ ਕਿਹੜੀ ਹੈ? ਕੋਕ ਹੈ?
ਪੈਪਸੀ ਆ।
ਕੋਈ ਸਵਾਦ ਤਾਂ ਹੈ ਨਹੀਂ ਇਹਦਾ।
ਦੇ ਦੀ ਵਿਕਰਮ ਦੇ ਮੂੰਹ ਵੱਲ।
ਫਿੱਕੜੇ ਹੀ ਆ।
ਫਿੱਕੀ ਜਿਹੀ ਆ।
ਇੱਧਰ ਦੇਖੀ।
ਮੰਮੀ, ਇਹ ਕੀ ਆ?
ਕੁਰਕੁਰੇ।
ਮੰਮਾ, ਇਹ ਕੀ ਆ?
ਪੈਪਸੀ ਆ।
ਹੂੰ, ਖਾ ਲਓ।
ਇਹਦੇ ਲੈ ਲੈ।
ਲੈ ਹੁਣ ਮੈਂ ਇੱਧਰ ਬਣਾ।
ਇਹਦੇ ਨਾ ਮੇਰੇ।